ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ social media dating aaps ਤੋਂ ਹੋਣ ਵਾਲੇ ਸਕੈਮ ਦੀ। social media dating ਐਪ ਜਿੱਥੇ ਆਪਾਂ ਨੂੰ ਲੱਖਾਂ ਅਜਨਬੀ ਮਿਲਦੇ ਨੇ ਤੇ ਹਰੇਕ ਨਾਲ ਆਪਾਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਉਹ ਜਿਹੜੀਆਂ ਗੱਲਾਂ ਕਰਦੇ ਆ, ਕਈ ਵਾਰੀ ਆਪਣੇ ਆਪ ਨੂੰ ਅਜਿਹੀ ਸੱਟ ਦੇ ਦਿੰਦੀਆਂ ਨੇ ਜਿਹਦੇ ਨਾਲ ਆਪਾਂ ਨੂੰ ਧੋਖਾ ਹੁੰਦਾ, ਧੋਖਾ ਮਿਲਦਾ, ਆਪਣੇ ਇਮੋਸ਼ਨਸ ਦੇ ਨਾਲ ਖੇਡਿਆ ਜਾਂਦਾ, ਆਪਣੇ ਫਾਈਨੈਂਸ਼ੀਅਲ ਲੋਸਿਸ ਹੁੰਦੇ ਨੇ, ਕਈ ਵਾਰੀ ਰਿਸ਼ਤਿਆਂ ਦੇ ਵਿੱਚ ਵੀ ਕੜਵਾਹਟ ਪੈਦਾ ਹੁੰਦੀ ਆ, ਰਿਸ਼ਤੇ ਟੁੱਟ ਵੀ ਜਾਂਦੇ ਨੇ ਤੇ ਘਰੋਂ ਵੀ ਆਪਾਂ ਡਿਪਰੈਸ਼ਨ ਦੇ ਵਿੱਚ ਜਾਂਦੇ ਹਾਂ, ਘਰ ਦੇ ਤੰਗ ਹੁੰਦੇ ਨੇ, ਪਰੇਸ਼ਾਨ ਹੁੰਦੇ ਨੇ ਤੇ ਆਪ ਜਿਸ ਇਨਸਾਨ ਦੇ ਉਹ ਚੀਜ਼ ਬੀਤੀ ਹੁੰਦੀ ਆ ਉਹ ਖੁਦ ਪਰੇਸ਼ਾਨ ਹੁੰਦਾ ਤੇ ਕਈ ਵਾਰੀ ਉਹ ਗਲਤ ਕਦਮ ਵੀ ਚੁੱਕ ਲੈਂਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅਜਿਹੀ ਗੱਲ ਕਰਾਂਗੇ social media dating aaps ਤੋਂ ਹੋਣ ਵਾਲੇ ਸਕੈਮ ਦੀ ਤੇ ਕਿੱਦਾਂ ਲੋਕ ਤੁਹਾਡੇ ਭੋਲੇ ਭਾਲੇ ਚਿਹਰਿਆਂ ਨੂੰ ਦੇਖ ਕੇ ਤੁਹਾਡੇ ਇਮੋਸ਼ਨਸ ਨੂੰ ਹਰਟ ਕਰਦੇ ਨੇ, ਇਮੋਸ਼ਨਸ ਦੇ ਨਾਲ ਖਿਲਵਾੜ ਕਰਦੇ ਨੇ ਤੇ ਤੁਹਾਡੇ ਤੋਂ ਪੈਸੇ ਖੋਹਦੇ ਨੇ ਤੇ ਤੁਹਾਨੂੰ ਮੈਂਟਲੀ ਤੌਰ ਤੇ ਵੀ ਪਰੇਸ਼ਾਨ ਕਰਦੇ ਨੇ। ਸੋ ਅਜਿਹੀ ਵੀਡੀਓ ਹੋਣ ਵਾਲੀ ਹੈ। ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਮਸ਼ਹੂਰ ਸੋਸ਼ਲ ਐਪਸ ਚੱਲ ਰਹੀਆਂ ਨੇ। ਟਿੰਡਰ ਚੱਲ ਰਿਹਾ, ਓਕੋਪਿਡ ਚੱਲ ਰਿਹਾ, dating.com ਚੱਲ ਰਿਹਾ, ਪਲੈਂਟੀ ਆਫ ਫਿਸ਼ ਚੱਲ ਰਿਹਾ। ਇੱਦਾਂ ਦੀਆਂ ਐਪਸ ਇੰਟਰਨੈਸ਼ਨਲ ਲੈਵਲ ਤੇ ਸੋਸ਼ਲ ਡੇਟਿੰਗ ਐਪਸ ਚੱਲ ਰਹੀਆਂ ਨੇ, ਤੋ ਜਿਹਦੇ ਕਰਕੇ ਇੰਡੀਅਨਸ ਵੀ ਪ੍ਰਭਾਵਿਤ ਹੁੰਦੇ ਨੇ। ਪੂਰੇ ਵਰਲਡ ਦੇ ਵਿੱਚੋਂ ਯੂਥ ਆ ਜਾਂ ਕਈ ਲੋਕ ਜਿਹੜੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਨੇ, ਰਿਸ਼ਤੇ ਲੱਭਦੇ ਨੇ ਤੇ ਉਹ ਵੀ ਪ੍ਰਭਾਵਿਤ ਹੁੰਦੇ ਨੇ ਇਹਨਾਂ ਚੀਜ਼ਾਂ ਤੋਂ, ਇਹਨਾਂ ਐਪਸ ਤੋਂ। ਹੁਣ ਇਹ ਐਪਸ ਨੇ ਜਿਹੜੀਆਂ ਕਿੱਦਾਂ ਕੰਮ ਕਰਦੀਆਂ ਨੇ? ਇਹ ਐਪਸ ਤੁਹਾਡੇ ਇਮੋਸ਼ਨਸ ਦੇ ਨਾਲ ਖਿਲਵਾੜ ਕਰਦੀਆਂ ਨੇ। ਮੈਂ ਥੋੜ੍ਹਾ ਜਿਹਾ ਤੁਹਾਨੂੰ ਡਾਟਾ ਦੱਸਦਾ, ਡਾਟੇ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ ਵੀ ਕਿਹੜੇ ਕਿਹੜੇ ਸਕੈਮ ਕਿੱਦਾਂ ਕਿੱਦਾਂ ਤੁਹਾਡੇ ਇਮੋਸ਼ਨਸ ਦੇ ਨਾਲ ਖੇਡ ਕੇ ਇਹ ਐਪਸ ਨੇ ਜਿਹੜੀਆਂ ਕਰਦੀਆਂ ਨੇ। 77% ਜਿਹੜੇ ਇੰਡੀਅਨਸ ਨੇ, ਭਾਰਤੀ ਨੇ, ਉਹ ਇਹਨਾਂ ਐਪਸ ਤੋਂ ਪ੍ਰਭਾਵਿਤ ਹੁੰਦੇ ਨੇ। 77% 77% ਉਹ ਲੋਕ ਨੇ ਜਿਹੜੇ ਸਿਰਫ AI tools ਤੋਂ, ਫੋਟੋਜ਼ ਤੋਂ, ਆਵਾਜ਼ ਤੋਂ ਤੇ ਮੈਸੇਜ ਤੋਂ ਹੀ ਪ੍ਰਭਾਵਿਤ ਹੋ ਜਾਂਦੇ ਨੇ। ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਇਹਦੇ ਵਿੱਚ ਅਸਲੀ ਲੋਕ ਬੈਠੇ ਆ ਜਾਂ ਨਹੀਂ ਹੁੰਦੇ। ਉਹਦੇ ਵਿੱਚੋਂ ਜਿਹੜੇ 39% ਲੋਕ ਨੇ, 39% ਜਿਹੜੇ ਨੇ ਉਹ ਸਿਰਫ ਇਹਦੇ ਵਿੱਚ ਪਾਰਟੀਸਪੇਟ ਕਰਦੇ ਨੇ। ਪਾਰਟੀਸਪੇਟ ਮਤਲਬ ਜੇ ਕਿਸੇ ਨੂੰ ਕੋਈ ਮੈਸੇਜ ਆ ਗਿਆ ਜਾਂ ਕਿਸੇ ਨੇ ਕੋਈ ਫੋਟੋ ਦੇਖ ਲਈ, ਉਹ ਸਿੱਧਾ ਜਾ ਕੇ ਉਹਨੂੰ ਇੰਟਰੈਕਸ਼ਨ ਕਰਦੇ ਨੇ, ਮਤਲਬ ਹਾਈ ਭੇਜਤਾ, ਕੁਝ ਕਰਤਾ, ਇੱਦਾਂ ਦੀ ਗੱਲਾਂ। ਜਿਹਦੇ ਵਿੱਚ 26% ਲੋਕ ਇੱਦਾਂ ਦੇ ਨੇ ਜਿਹੜੇ ਸਿਰਫ AI tools ਦੇ ਨਾਲ ਹੀ ਪਿਆਰ ਕਰ ਬੈਠਦੇ ਨੇ, ਮਤਲਬ ਰੋਬੋਟਸ ਨਾਲ ਹੀ ਪਿਆਰ ਕਰ ਬੈਠਦੇ ਨੇ, ਅਸਲੀ ਇਨਸਾਨ ਉੱਥੇ ਕੋਈ ਹੁੰਦਾ ਹੀ ਨਹੀਂ। ਮਤਲਬ ਇੱਦਾਂ ਦਾ ਡਾਟਾ ਸਾਹਮਣੇ ਆਇਆ। ਇਹੀ ਡਾਟਾ ਜੇ ਆਪਾਂ ਵੈਲੈਂਟਾਈਨਸ ਡੇ ਦੇ ਦਿਨਾਂ ਦੀ ਗੱਲ ਕਰੀਏ ਤਾਂ ਲਗਭਗ 56% ਲੋਕ ਨੇ ਜਿਹੜੇ ਉਸ ਟਾਈਮ ਦੇ ਉੱਤੇ social media ਐਪਸ ਦੇ ਵਿੱਚ ਲੋਕਾਂ ਨੂੰ ਲੱਭਦੇ ਨੇ, ਦੋਸਤਾਂ ਨੂੰ ਲੱਭਦੇ ਨੇ। ਤੇ ਉਹਦੀ ਤੁਸੀਂ ਹੈਰਾਨ ਵਾਲੀ ਗੱਲ ਇਹ ਆ ਵੀ ਜਿਹੜੀ ਉਹਦੀ ਸਕਸੈਸ ਰੇਟ ਆ ਉਹ 91% ਆ, ਮਤਲਬ 91% ਲੋਕ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੁੰਦੇ ਨੇ। ਉਹ ਟਾਈਮ ਦੇ ਉੱਤੇ ਡਾਟਾ ਇੰਨੀ ਤੇਜ਼ੀ ਨਾਲ ਵੱਧਦਾ, ਲਗਭਗ 25% ਸਪੀਡ ਇੱਕ ਦਿਨ ਦੇ ਵਿੱਚ ਹੋ ਜਾਂਦੀ ਹੈ ਤੇ 300 ਜਿਹੜੀਆਂ ਸਾਈਟਸ ਨੇ ਉਹ fake URL ਮਿਲਦੇ ਨੇ ਆਪਾਂ ਨੂੰ, ਜਿੱਥੋਂ ਆਪਾਂ ਸਕੈਮਸ ਦਾ ਸ਼ਿਕਾਰ ਹੁੰਦੇ ਆ। ਤੇ ਉੱਥੇ ਆਪਾਂ ਲਾਲਚ ਦੇ ਤੌਰ ਤੇ ਲੱਭਦੇ ਨਵੇਂ ਨਵੇਂ ਦੋਸਤ ਮਿਲਣਗੇ, ਆਪਾਂ ਘੁੰਮਣ ਜਾਵਾਂਗੇ, ਖਾਵਾਂਗੇ, ਪੀਵਾਂਗੇ, ਪਰ ਅਸਲ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਡੇ ਮਿਹਨਤ ਦੀ ਕਮਾਈ ਨੂੰ ਲੁੱਟਦੀਆਂ ਨੇ ਤੇ ਤੁਹਾਡੇ ਇਮੋਸ਼ਨਸ ਦੇ ਨਾਲ ਖੇਡਦੀਆਂ ਨੇ। ਸੋ ਇਹ ਕਿਹੜੇ-ਕਿਹੜੇ ਸਕੈਮਸ ਹੁੰਦੇ ਨੇ ਜੋ ਅੱਜ ਦੀ ਡੇਟ ਦੇ ਵਿੱਚ ਚੱਲ ਰਹੇ ਨੇ ਤੇ ਲੋਕ ਪ੍ਰਭਾਵਿਤ ਨੇ, ਸਪੈਸ਼ਲੀ ਇੰਡੀਅਨਸ, ਭਾਰਤੀ, ਤੇ ਜ਼ਿਆਦਾਤਰ ਜਿਹੜੇ ਲੋਕ ਨੇ ਇਹ ਮੈਟਰੋ ਸਿਟੀਜ਼ ਦੇ ਵਿੱਚੋਂ ਆਉਂਦੇ ਨੇ, ਜਿਵੇਂ ਦਿੱਲੀ, ਹੈਦਰਾਬਾਦ, ਬੰਬੇ, ਕਲਕੱਤਾ, ਤੇ ਪੰਜਾਬੀ ਵੀ ਇਸ ਚੀਜ਼ ਦੇ ਵਿੱਚ ਪਿੱਛੇ ਨਹੀਂ ਹੈਗੇ। ਕੁਝ ਕੁ ਡਾਟਾ ਪੰਜਾਬੀਆਂ ਦਾ ਵੀ ਵਿੱਚ ਹੈਗਾ ਵਾ। ਹੁਣ ਆਪਾਂ ਗੱਲ ਕਰਾਂਗੇ ਵੀ ਇਹ ਲੋਕ ਕਿਹੜੇ-ਕਿਹੜੇ ਤਰੀਕੇ ਵਰਤਦੇ ਨੇ ਤੁਹਾਨੂੰ ਜਾਲ 'ਚ ਫਸਾਉਣ ਦੇ ਲਈ ਤੇ ਆਪਣੇ ਭੋਲੇ ਭਾਲੇ ਲੋਕ ਕਿੱਦਾਂ ਇਹਨਾਂ ਦੇ ਜੰਗਲ ਦੇ ਵਿੱਚ ਫਸਦੇ ਨੇ, ਆਪਣੇ ਆਪ ਨੂੰ ਬਰਬਾਦ ਕਰ ਬੈਠਦੇ ਨੇ। ਸੋ ਪੈਸੇ ਪੱਖੋਂ ਬਰਬਾਦ ਹੁੰਦੇ ਨੇ, ਰਿਸ਼ਤੇ ਜਾਂਦੇ ਨੇ, ਦਿਮਾਗੀ ਪਰੇਸ਼ਾਨੀ ਹੁੰਦੀ ਆ ਤੇ ਜ਼ਿੰਦਗੀ ਪੂਰੀ ਦੀ ਪੂਰੀ ਖਰਾਬ ਹੁੰਦੀ ਆ। ਸੋ ਅੱਜ ਦੀ ਡੇਟ ਦੇ ਵਿੱਚ ਜਿਹੜਾ ਪੂਰੇ ਵਰਲਡ ਦੇ ਵਿੱਚ ਸਕੈਮ ਚੱਲ ਰਿਹਾ social media dating aaps ਦੇ ਉੱਪਰ, ਉਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਲਵ ਇਮੋਸ਼ਨਸ ਦੇ ਨਾਲ ਖੇਡਦੇ ਨੇ। ਕਿੱਦਾਂ ਹੁੰਦੇ ਨੇ? ਤੁਹਾਨੂੰ ਲੜਕੀਆਂ ਲੜਕੇ ਜਿਹੜੇ ਨੇ ਏਸ਼ੀਅਨ ਕੰਟਰੀ ਬੇਸਡ ਮਿਲਣਗੇ, ਮਤਲਬ ਏਸ਼ੀਅਨ ਕੰਟਰੀ ਆਪਾਂ ਇੰਡੀਆ 'ਚੋਂ ਵੀ ਹੋ ਸਕਦੇ ਨੇ, ਇੰਡੀਆ ਤੋਂ ਬਾਹਰ ਆਪਣਾ ਚਾਈਨਾ, ਹਾਂਗਕਾਂਗ, ਇੱਥੋਂ ਮਤਲਬ ਅਲੱਗ-ਅਲੱਗ ਜਿਹੜੀਆਂ ਕੰਟਰੀਜ਼ ਨੇ ਉੱਥੋਂ ਹੋ ਸਕਦੇ ਨੇ। ਉਹ ਤੁਹਾਡੇ ਨਾਲ ਗੱਲ ਕਿੱਦਾਂ ਕਰਦੇ ਨੇ? ਉਹ ਤੁਹਾਨੂੰ ਪਹਿਲਾਂ ਮੈਸੇਜ ਹਾਈ ਦਾ ਭੇਜਦੇ ਨੇ। ਟਿੰਡਰ 'ਤੇ ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਮਤਲਬ ਜਿਹੜਾ ਬਹੁਤ ਜ਼ਿਆਦਾ ਪਾਪੂਲਰ ਪਲੇਟਫਾਰਮ ਆ, ਉਹਦੇ ਉੱਤੇ ਇਹ ਕੰਮ ਆਮ ਮਿਲਦਾ ਦੇਖਣ ਨੂੰ। ਤੁਹਾਨੂੰ ਸਭ ਤੋਂ ਪਹਿਲਾਂ ਲਾਈਕ ਕਰਨਗੇ, ਫਿਰ ਹਾਈ ਦਾ ਮੈਸੇਜ ਭੇਜਣਗੇ। ਉਸ ਤੋਂ ਬਾਅਦ ਉਹ ਕਹਿਣਗੇ ਵੀ ਮੈਂ ਇਕੱਲਾ ਰਹਿ ਰਿਹਾ ਵਾਂ, ਵੀ ਮੈਂ ਹੁਣ ਯੂਕੇ 'ਚ ਰਹਿ ਰਿਹਾ, ਫਰਾਂਸ 'ਚ ਰਹਿ ਰਿਹਾ, ਵੀ ਮੈਂ ਚਾਈਨਾ ਤੋਂ ਬਿਲੋਂਗ ਕਰਦਾ, ਮੈਂ ਹਾਂਗਕਾਂਗ ਤੋਂ ਬਿਲੋਂਗ ਕਰਦਾ ਜਾਂ ਮੈਂ ਇੰਡੀਆ ਤੋਂ ਬਿਲੋਂਗ ਕਰਦਾ, ਅਤੇ ਉਸ ਤਰੀਕੇ ਦੇ ਨਾਲ ਤੁਹਾਡੇ ਬਾਰੇ ਨਿੱਜੀ ਜਾਣਕਾਰੀ ਪੁੱਛਣਾ ਸ਼ੁਰੂ ਕਰ ਦਿੰਦੇ ਨੇ। ਫਿਰ ਤੁਹਾਨੂੰ ਉਹ ਪਹਿਲਾ ਸ਼ਬਦ ਵਰਤਦੇ ਨੇ, ਮਤਲਬ ਬਹੁਤ ਪਿਆਰ ਦੇ ਤਰੀਕੇ ਨਾਲ ਹਨੀ ਸ਼ਬਦ ਦਾ ਯੂਜ਼ ਕਰਦੇ ਨੇ, ਡਾਰਲਿੰਗ ਸ਼ਬਦ ਦਾ ਯੂਜ਼ ਕਰਦੇ ਨੇ, ਮਤਲਬ ਇੱਦਾਂ ਦੇ ਜਿਹੜੇ ਪਿਆਰ ਭਰੇ ਸ਼ਬਦ ਨੇ ਉਹ ਤੁਹਾਡੇ ਨਾਲ ਯੂਜ਼ ਕਰਦੇ ਨੇ, ਮਤਲਬ ਉਸ ਚੀਜ਼ ਦੇ ਨਾਲ ਤੁਹਾਨੂੰ ਇੰਪ੍ਰੈਸ ਕਰਦੇ ਨੇ। ਹੁਣ ਆਪਣੇ ਵਰਗੇ ਲੋਕ ਜਿਹੜੇ ਹੁੰਦੇ ਨੇ ਜਾਂ ਕਹਿ ਦਿਓ ਭੋਲੇ ਭਾਲੇ ਲੋਕ ਜਿਹੜੇ ਜਿਨ੍ਹਾਂ ਨੇ ਕਦੇ ਇਹ ਚੀਜ਼ਾਂ ਦੇਖੀਆਂ ਨਹੀਂ, ਜਾਂ ਜਿਹੜੇ ਨਵੇਂ ਨਵੇਂ social media ਪਲੇਟਫਾਰਮ 'ਤੇ ਆਉਂਦੇ ਨੇ ਅਤੇ ਆਪਣੇ ਆਪ ਦੇ ਲਈ ਰਿਸ਼ਤੇ ਲੱਭਦੇ ਨੇ, ਦੋਸਤ ਬਣਾਉਣਾ ਚਾਹੁੰਦੇ ਨੇ, ਉਹ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੋ ਜਾਂਦੇ ਨੇ। ਉਹ ਸੋਚਦੇ ਨੇ ਵੀ ਪਹਿਲੀ ਵਾਰੀ 'ਚ ਬੰਦੇ ਨੇ ਮੈਨੂੰ ਇੰਨੇ ਪਿਆਰ ਨਾਲ ਬੋਲਤਾ, ਸ਼ਾਇਦ ਕੋਈ ਆਪਣਾ ਹੀ ਆ। ਉਸੇ ਤਰੀਕੇ ਉਹ ਆਪਣੀਆਂ AI ਦੇ ਨਾਲ ਕਨਵਰਟਡ ਫੋਟੋਆਂ ਭੇਜਦੇ ਨੇ, ਤੁਹਾਨੂੰ ਸੋਹਣੀਆਂ ਸੋਹਣੀਆਂ ਫੋਟੋਆਂ ਭੇਜਦੇ ਨੇ ਤਾਂ ਕਿ ਤੁਸੀਂ ਹੋਰ ਅਟਰੈਕਟ ਹੋਵੋ ਜਾ ਕੇ। ਜਦੋਂ ਅਟਰੈਕਸ਼ਨ ਹੋ ਜਾਂਦੀ ਆ ਤਾਂ ਤੁਸੀਂ ਆਪਣੀ ਨਿੱਜੀ ਜਾਣਕਾਰੀ ਉਹਨਾਂ ਦੇ ਨਾਲ ਸ਼ੇਅਰ ਕਰਨੀ ਸ਼ੁਰੂ ਕਰ ਦਿੰਦੇ ਹੋ, ਆਪਣੇ ਘਰ ਦਾ ਦੱਸਣ ਲੱਗ ਜਾਂਦੇ ਹੋ, ਆਪਣੀ ਫੈਮਿਲੀ ਬੈਕਗਰਾਊਂਡ ਦੱਸਣ ਲੱਗ ਜਾਂਦੇ ਹੋ, ਆਪਣੇ ਫਾਈਨੈਂਸ਼ੀਅਲ ਮਤਲਬ ਜੋ ਵੀ ਸਿਚੁਏਸ਼ਨ ਉਹਦੇ ਬਾਰੇ ਦੱਸਦੇ ਹੋ ਤੇ ਸਾਰਾ ਕੁਝ ਦੱਸਣਾ ਸ਼ੁਰੂ ਕਰ ਦਿੰਦੇ ਹੋ। ਤਾਂ ਇਸ ਚੀਜ਼ ਦਾ ਉਹ ਬੰਦਾ ਇੰਨਾ ਤੇਜ਼ ਹੁੰਦਾ, ਹੈਕਰ ਲਗਾ ਲਓ ਜਾਂ ਜਿਹੜਾ ਤੁਹਾਡੇ ਨਾਲ ਸਕੈਮ ਕਰਨਾ ਚਾਹੁੰਦਾ, ਇੰਨਾ ਤੇਜ਼ ਹੁੰਦਾ, ਉਹ ਤੁਹਾਡੀ ਜਾਣਕਾਰੀ ਕਢਾ ਕੇ ਤੁਹਾਨੂੰ ਇੱਕ ਦੋ ਦਿਨ ਗੱਲਾਂ ਦੇ ਵਿੱਚ ਲਾ ਕੇ ਫਿਰ ਤੁਹਾਨੂੰ ਸਿੱਧਾ ਇੱਕ ਸਵਾਲ ਕਹਿੰਦਾ ਵੀ ਠੀਕ ਆ, ਮੇਰੇ ਕੋਲ ਕਮਾਈ ਕਰਨ ਦੇ ਬਹੁਤ ਵਧੀਆ ਸਾਧਨ ਨੇ, ਜੇ ਤੂੰ ਕਮਾਈ ਕਰ ਲੇਗਾ ਤਾਂ ਮੈਂ ਤੈਨੂੰ ਆਪਣੇ ਕੋਲ ਬੁਲਾ ਲਾਂ। ਹਾਂ, ਇਹਦੇ ਵਿੱਚ ਇੱਕ ਹੋਰ ਬਹੁਤ ਵੱਡੀ ਗੱਲ ਆ, ਪੰਜਾਬ ਦੇ ਵਿੱਚ ਲੋਕ ਕਿਵੇਂ ਅਟਰੈਕਟ ਹੁੰਦੇ ਨੇ। ਪੰਜਾਬੀ ਜ਼ਿਆਦਾਤਰ ਬਾਹਰਲੇ ਕੁੜੀਆਂ ਮੁੰਡੇ ਲੱਭਦੇ ਨੇ ਤਾਂ ਕਿ ਉਹ ਫੋਰਨ ਦੇ ਵਿੱਚ ਸੈੱਟ ਹੋ ਜਾਣ। ਫੋਰਨ ਦੇ ਵਿੱਚ ਸੈੱਟ ਹੋਣ ਦਾ ਮਤਲਬ ਇਹ ਆ ਵੀ ਇੱਥੋਂ ਪੰਜਾਬ ਦੇ ਵਿੱਚੋਂ ਜ਼ਿਆਦਾ ਬਾਹਰ ਭੱਜਣਾ ਚਾਹੁੰਦੇ ਨੇ ਲੋਕ, ਅਬਰੋਡ ਦੇ ਵਿੱਚ ਇਮੀਗ੍ਰੇਟ ਹੋਣਾ ਚਾਹੁੰਦੇ ਨੇ। ਤਾਂ ਉਸ ਵਜ੍ਹਾ ਕਰਕੇ ਜਿਹੜਾ ਵਾ ਆਪਣੇ ਪੰਜਾਬੀ ਆ ਇਸ ਰਡਾਰ ਦੇ ਵਿੱਚ ਆਉਂਦੇ ਨੇ ਤੇ ਉਹ ਤੁਹਾਨੂੰ ਇੱਕ ਦੋ ਦਿਨ ਯੂਜ਼ ਕਰਦੇ ਨੇ, ਤੁਹਾਡੀ ਜਿਹੜੀ ਇਨਫੋਰਮੇਸ਼ਨ ਲੈਂਦੇ ਨੇ, ਇਨਫੋਰਮੇਸ਼ਨ ਲੈਣ ਤੋਂ ਬਾਅਦ ਤੁਹਾਨੂੰ ਇੱਕ ਮੈਸੇਜ ਕਰਦੇ ਨੇ ਵੀ ਮੇਰੇ ਕੋਲੇ ਪੈਸੇ ਕਮਾਉਣ ਦੇ ਤਰੀਕੇ ਹੈਗੇ ਨੇ ਤੇ ਮੇਰੀ ਜਿਹੜੀ ਹੌਬੀ ਆ, ਮੇਰਾ ਜਿਹੜਾ ਸ਼ੌਂਕ ਆ, ਉਹ ਕ੍ਰਿਪਟੋ ਦੇ ਵਿੱਚ ਜਾਂ ਕਹਿ ਲਓ ਤੁਸੀਂ ਕ੍ਰਿਪਟੋ ਕਰੰਸੀ ਦੇ ਵਿੱਚ ਟਰੇਡਿੰਗ ਦੇ ਵਿੱਚ ਕਰਦੇ ਆ। ਤਾਂ ਮੇਰਾ ਅੰਕਲ ਆ ਜਾਂ ਮੇਰਾ ਪਾਪਾ ਵਾ ਜਾਂ ਚਾਚਾ, ਤਾਇਆ, ਮਾਮਾ ਜੋ ਵੀ ਆ, ਉਹ ਵਾਲ ਸਟਰੀਟ ਅਮਰੀਕਾ ਦੇ ਵਿੱਚ ਮਤਲਬ ਟਰੇਡਿੰਗ ਕਰਦੇ ਨੇ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਟਰੇਡ ਕਰਦੇ ਨੇ। ਕਿਉਂਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਨਾਮ ਤਾਂ ਲੈਂਦੇ ਨੇ, ਵਾਲ ਸਟਰੀਟ ਦਾ ਨਾਮ ਤਾਂ ਲੈਂਦੇ ਨੇ, ਕਿਉਂਕਿ ਇਹ ਟਰੇਡਿੰਗ ਪਲੇਟਫਾਰਮ ਪੂਰੇ ਵਰਲਡ ਵਾਈਡ ਦੇ ਵਿੱਚ ਮਸ਼ਹੂਰ ਆ ਤੇ ਨੰਬਰ 1 ਦੇ ਆ। ਨੈਸਡੈਕ ਹੈਗਾ ਅਮਰੀਕਾ ਦਾ, ਤੇ ਸ਼ੇਅਰ ਮਾਰਕੀਟ ਦੇ ਨਾਲ ਰਿਲੇਟਡ ਨੇ, ਕ੍ਰਿਪਟੋ ਦੇ ਨਾਲ ਰਿਲੇਟਡ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਸ ਆਪਾਂ ਨੂੰ ਇਲਾਕੇ 'ਚ ਮਿਲਦੀਆਂ ਨੇ। ਸੋ ਇਹ ਚੀਜ਼ ਸਾਰਿਆਂ ਨੂੰ ਪਤਾ ਹੁੰਦਾ, ਉਹ ਇਹ ਚੀਜ਼ ਦਾ ਯੂਜ਼ ਕਰਦੇ ਨੇ। ਤੇ ਸਭ ਤੋਂ ਪਹਿਲਾਂ ਉਹ ਤੁਹਾਨੂੰ ਇੱਕ ਬਣਾ ਕੇ ਭੇਜਦੇ ਨੇ ਮੈਸੇਜ ਵੀ ਮੈਂ $25,000 ਜਿਹੜੇ ਇਨਵੈਸਟ ਕੀਤੇ, 30,000 ਯੂਰੋ ਇਨਵੈਸਟ ਕੀਤੇ ਤੇ ਮੈਨੂੰ 100% ਜਿਹੜੀ ਰਿਟਰਨ ਮਿਲੀ ਆ, ਕੁਝ ਦਿਨਾਂ ਦੇ ਵਿੱਚੋਂ 150% ਰਿਟਰਨ ਮਿਲੀ ਆ, ਮੇਰੇ ਪੈਸੇ ਦੁੱਗਣੇ ਹੋ ਗਏ, ਤਿੱਗਣੇ ਹੋ ਗਏ। ਆਪਾਂ ਇਹ ਚੀਜ਼ ਦੇਖ ਕੇ ਪ੍ਰਭਾਵਿਤ ਹੋ ਜਾਂਦੇ ਹਾਂ। ਆਪਾਂ ਕਹਿੰਦੇ ਹਾਂ ਵੀ ਵਾਕਈ ਹੀ ਬੰਦੇ ਨੇ ਜੇ ਇੰਨੀ ਕਮਾਈ ਆ ਤਾਂ ਮੇਰਾ ਆਪਣਾ ਬਣ ਗਿਆ, ਮੇਰਾ ਦੋਸਤ ਬਣ ਗਿਆ, ਤੇ ਮੇਰਾ ਤਾਂ ਫਾਇਦਾ ਹੀ ਸੋਚਦਾ ਹੋਊ, ਕੋਈ ਨੁਕਸਾਨ ਥੋੜ੍ਹੀ ਸੋਚਦਾ ਹੋਊਗਾ। ਉਹ ਚੀਜ਼ ਦੇਖ ਕੇ ਉਹ ਆਪਾਂ ਨੂੰ ਇੱਕ ਹੋਰ ਲਾਲਚ ਦਿੰਦੇ ਨੇ। ਉਹ ਕਹਿੰਦੇ ਤੁਸੀਂ ਚੱਲ ਇੰਨੀ ਅਮਾਊਂਟ ਨਾ ਕਰੋ, 25,000 ਜਾਂ 30,000, 35,000 ਜੋ ਵੀ ਅਮੈਰੀਕਨ ਡਾਲਰਸ ਨੇ ਉਹ ਨਾ ਇਨਵੈਸਟ ਕਰੋ, ਘੱਟੋ ਘੱਟ 110 USD dollar ਨੇ ਜਾਂ 100 USD dollar ਤੋਂ ਸ਼ੁਰੂ ਕਰਦੇ ਨੇ ਵੀ ਤੁਸੀਂ ਐਟਲੀਸਟ ਇੰਨੀ ਕੁ ਅਮਾਊਂਟ ਜਿਹੜੀ ਆ ਇਨਵੈਸਟ ਕਰ ਦਿਓ। ਤੇ ਆਪਾਂ ਸੋਚਦੇ ਹਾਂ ਯਾਰ ਬਹੁਤ ਘੱਟ ਅਮਾਊਂਟ ਆਪਾਂ ਕਰ ਦਿੰਦੇ ਹਾਂ। ਕਈ ਇਹ ਵੀ ਨਹੀਂ ਕਰਦੇ, ਫਿਰ ਉਹ $20 $10 'ਤੇ ਵੀ ਆ ਜਾਂਦੇ ਨੇ। ਫਿਰ ਤੁਹਾਨੂੰ ਉਹ ਇੱਕ ਐਪਲੀਕੇਸ਼ਨ ਦਾ ਲਿੰਕ ਭੇਜਦੇ ਨੇ। ਉਹ ਲਿੰਕ ਭੇਜ ਕੇ ਤੁਹਾਨੂੰ ਕਹਿੰਦੇ ਨੇ ਇਹਦੇ 'ਤੇ ਪਹਿਲਾਂ ਆਪਣਾ ਅਕਾਊਂਟ ਬਣਾਓ, ਫਿਰ ਤੁਸੀਂ ਪੈਸੇ ਕਿੱਦਾਂ ਐਡ ਕਰਨੇ ਆ ਮੈਂ ਤੁਹਾਨੂੰ ਕਾਲ ਕਰਕੇ ਦੱਸੂਗਾ ਜਾਂ ਦੱਸੂਗੀ, ਮੈਂ ਵੀਡੀਓ ਕਾਲ ਕਰੂੰਗੀ ਜਾਂ ਕਰੂੰਗਾ, ਤੇ ਉਸ ਤੋਂ ਬਾਅਦ ਤੁਹਾਡਾ ਅਕਾਊਂਟ ਲਿੰਕ ਕਰਵਾਊਂਗਾ, ਫਿਰ ਤੁਹਾਡੀ ਜਿਹੜੀ ਇਨਵੈਸਟਮੈਂਟ ਆ ਉਹ ਸਟਾਰਟ ਹੋ ਜਾਊਗੀ ਤੇ ਤੁਸੀਂ ਪੈਸੇ ਕਮਾਉਣਾ ਸ਼ੁਰੂ ਕਰ ਦੋਗੇ। ਉਸ ਤੋਂ ਬਾਅਦ ਆਪਾਂ ਮਿਲਾਂਗੇ ਤੇ ਆਪਾਂ ਵਿਆਹ ਕਰਾਵਾਂਗੇ ਜਾਂ ਰਹਾਂਗੇ, ਜਾਂ ਤੈਨੂੰ ਮੈਂ ਇੱਥੇ ਕੰਟਰੀ 'ਚ ਬੁਲਾ ਲੂੰਗੀ ਜਾਂ ਮੈਂ ਤੇਰੇ ਕੋਲ ਆ ਜਾਊਂਗੀ, ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ। ਸੋ ਜਦੋਂ ਇਹ ਚੀਜ਼ ਤੁਹਾਡੇ ਨਾਲ ਹੋ ਗਈ ਤਾਂ ਸਮਝੋ ਤੁਹਾਡੀ ਕਹਾਣੀ ਆ ਜਿਹੜੀ ਸਿਰੇ ਲੱਗ ਗਈ ਆ, ਤੁਹਾਡੇ ਨਾਲ ਸਕੈਮ ਹੋ ਗਿਆ, ਤੁਹਾਡੇ ਜਿੰਨੇ ਵੀ ਡਾਲਰ ਤੁਸੀਂ ਇਨਵੈਸਟਮੈਂਟ 'ਤੇ ਪਾਏ ਨੇ ਉਹ ਖਤਮ ਨੇ। ਦੂਜੇ ਨੰਬਰ 'ਤੇ ਜਿਹੜਾ ਢੰਗ ਵਰਤਦੇ ਨੇ ਇਹ ਕ੍ਰਿਪਟੋ ਵਾਲਾ ਨਹੀਂ ਵਰਤਦੇ। ਇਹ ਥੋੜ੍ਹੇ ਕੁ ਦਿਨ ਗੱਲਾਂ ਕਰਦੇ ਨੇ, ਗੱਲਾਂ ਕਰਨ ਤੋਂ ਬਾਅਦ ਤੁਹਾਨੂੰ ਕੀ ਕਹਿੰਦੇ ਨੇ, ਆਪਾਂ ਕਿਸੇ ਸਾਈਟ 'ਤੇ ਮਿਲਣਾ। ਇਹ ਜ਼ਿਆਦਾਤਰ ਉਹਨਾਂ ਲੋਕਾਂ ਦੇ ਨਾਲ ਵਾਪਰਦਾ ਜਿਹੜੇ ਇੱਕੋ ਸ਼ਹਿਰ ਤੋਂ ਜਾਂ ਇੱਕੋ ਦੇਸ਼ ਤੋਂ ਬਿਲੋਂਗ ਕਰਦੇ ਨੇ। ਉਹ ਥੋੜ੍ਹੇ ਦਿਨ ਗੱਲਾਂ ਕਰਦੇ ਨੇ, ਫਿਰ ਤੁਹਾਨੂੰ ਲੋਕੇਸ਼ਨਾਂ ਸ਼ੇਅਰ ਕਰਦੇ ਨੇ। ਲੋਕੇਸ਼ਨਾਂ ਸ਼ੇਅਰ ਕਰਨ ਤੋਂ ਬਾਅਦ ਤੁਹਾਨੂੰ ਇੱਕ ਡੇਟਿੰਗ ਪੁਆਇੰਟ 'ਤੇ ਬੁਲਾਉਂਦੇ ਨੇ, ਜਿੱਥੇ ਤੁਸੀਂ ਇੱਕ ਦੂਜੇ ਦੇ ਨਾਲ ਮਿਲਦੇ ਹੋ ਅਤੇ ਇੰਟਰੈਕਟ ਹੁੰਦੇ ਹੋ। ਉੱਥੇ ਜਾ ਕੇ ਫਿਰ ਹੋਟਲ 'ਚ ਬਹਿੰਦੇ ਹੋ, ਹੋਟਲ 'ਚ ਬਹਿ ਕੇ ਖਾਣ ਪਾਣ ਕਰਦੇ ਹੋ, ਜੋ ਵੀ ਆ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਮੰਗਵਾਉਂਦੇ ਨੇ ਇਹ, ਤੇ ਉਸ ਤੋਂ ਬਾਅਦ ਬਿੱਲ ਦੇਣ ਦੇ ਟਾਈਮ ਭੱਜ ਜਾਂਦੇ ਨੇ। ਸੋ ਲਾਸਟ ਕੇਸ ਆਇਆ ਇੱਕ ਡਿਫੈਂਸ ਆਫੀਸਰ ਦੇ ਨਾਲ ਦਿੱਲੀ ਦੇ ਵਿੱਚ ਹੋਇਆ, 1,20,000 ਦੀ ਠੱਗੀ ਕੀਤੀ ਆ ਕੁੜੀ ਨੇ। ਵਰਸ਼ਾ ਨਾਮ ਦੀ ਕੁੜੀ ਸੀ। ਉਹਨੇ ਕੀ ਕੀਤਾ, ਪਹਿਲਾਂ ਇਹਨਾਂ ਦੀ social media ਐਪ ਦੇ ਥਰੂ ਇੱਕ ਦੂਜੇ ਨਾਲ ਬੋਲਚਾਲ ਹੋਈ, ਟਿੰਡਰ ਐਪਲੀਕੇਸ਼ਨ ਹੈਗੀ ਆ ਬਹੁਤ ਮਸ਼ਹੂਰ, ਉਹਦੇ ਤੋਂ ਹੋਈ। ਤਾਂ ਉਹਨਾਂ ਨੇ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਤੇ ਇੱਕ ਦਿਨ ਉਹਨਾਂ ਨੇ ਦਿੱਲੀ ਹੋਟਲ ਦੇ ਵਿੱਚ ਬੁਲਾਇਆ ਉਹਨਾਂ ਨੂੰ। ਹੋਟਲ ਦੇ ਵਿੱਚ ਬੁਲਾ ਕੇ ਮਹਿੰਗੇ ਮਹਿੰਗੇ ਜਿਹੜੇ ਸਮਾਨ ਸੀ ਉਹ ਔਡਰ ਕੀਤੇ ਤੇ ਜਦੋਂ ਬਿੱਲ ਦੇਣ ਦਾ ਟਾਈਮ ਆਇਆ ਉਹ ਕੁੜੀ ਉੱਥੋਂ ਭੱਜ ਗਈ ਤੇ ਕੁੜੀ ਭੱਜ ਗਈ। ਹੁਣ ਬੰਦੇ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਈ ਵਾਰੀ। ਉਹਨਾਂ ਨੇ ਜਦੋਂ ਬਿੱਲ ਪੇ ਕਰਨ ਦਾ ਟਾਈਮ ਆਇਆ ਥੋੜ੍ਹਾ ਬਹੁਤ ਉਹਨਾਂ ਦਾ ਹੋਟਲ ਦੇ ਵਿੱਚ ਝਗੜਾ ਵੀ ਹੋਇਆ। ਝਗੜਾ ਹੋਣ ਤੋਂ ਬਾਅਦ ਇਹ ਗੱਲ ਆ ਜਿਹੜੀ ਪੁਲਿਸ ਕੋਲੇ ਪਹੁੰਚੀ, ਉਸ ਤੋਂ ਬਾਅਦ ਇਹ ਹੈਡਲਾਈਨ ਬਣੀ। ਤੋ ਇਸ ਤਰੀਕੇ ਦੇ ਨਾਲ ਇੱਕ ਡਿਫੈਂਸ ਆਫੀਸਰ ਵੀ ਇਸ ਟਰੈਪ ਦੇ ਵਿੱਚ ਆ ਸਕਦਾ ਵਾ। ਸੋ ਇਹ ਵੀ ਸੋਚਣ ਵਾਲੀ ਗੱਲ ਆ ਵੀ ਆਪਣੇ ਲੋਕਾਂ ਦਾ ਕੀ ਬਣੂ, ਜੋ ਇੰਨੇ ਵੱਡੇ ਲੈਵਲ ਦੇ ਇੰਟੈਲੀਜੈਂਟ ਬੰਦੇ ਨੇ, ਉਹ ਵੀ ਇਹਨਾਂ ਚੀਜ਼ਾਂ 'ਚ ਫਸਦੇ ਨੇ। ਸੋ ਇਹ ਸਕੈਮਰਸ ਨੇ, ਤੁਹਾਡੇ ਨਾਲ ਸਕੈਮ ਕਰਦੇ ਨੇ, ਤੁਹਾਡੇ ਇਮੋਸ਼ਨਸ ਨਾਲ ਖੇਡਦੇ ਨੇ, ਸੋ ਇਹਨਾਂ ਤੋਂ ਬਚਣਾ ਚਾਹੀਦਾ। ਤੇ ਇੱਕ ਹੋਰ ਜਿਹੜਾ honey trap ਲਗਾਉਂਦੇ ਨੇ, ਵੀਡੀਓ ਬਣਾਉਂਦੇ ਨੇ, ਇਹ ਜ਼ਿਆਦਾਤਰ ਫੇਸਬੁੱਕ, ਇੰਸਟਾਗ੍ਰਾਮ ਤੇ ਟੈਲੀਗ੍ਰਾਮ ਅਜਿਹੀਆਂ ਐਪ ਦੇ ਉੱਪਰ ਹੁੰਦਾ। ਉਹਦੇ ਵਿੱਚ ਕੀ ਕਰਦੇ ਨੇ, ਤੁਹਾਡੇ ਨਾਲ ਗੱਲਾਂ ਕਰਦੇ ਨੇ, ਤੁਹਾਨੂੰ ਇੱਕ ਇਹ ਮਤਲਬ ਇੱਦਾਂ ਪਿਆਰ ਭਰੀਆਂ ਗੱਲਾਂ ਕਰਦੇ ਨੇ, ਹਫ਼ਤਾ 10 ਦਿਨ ਗੱਲਾਂ ਕਰਨੀਆਂ ਸ਼ੁਰੂ ਕਰਦੇ ਨੇ, ਫੇਕ ਪ੍ਰੋਫਾਈਲਸ ਬਣਾ ਕੇ ਤੁਹਾਡੇ ਨਾਲ ਗੱਲਾਂ ਕਰਦੇ ਨੇ। ਤੁਹਾਨੂੰ ਪਤਾ ਨਹੀਂ ਹੁੰਦਾ ਬੰਦਾ ਹੈ ਕਿੱਥੇ ਆ ਜਾਂ ਕੁੜੀ ਹੈ ਕਿੱਥੇ ਆ ਜਿਹਦੇ ਨਾਲ ਤੁਸੀਂ ਗੱਲਾਂ ਕਰ ਰਹੇ ਹੋ। ਉਹਦੇ ਵਿੱਚ ਤੁਹਾਨੂੰ ਫਿਰ ਉਹ ਵੀਡੀਓ ਕਾਲ ਕਰਨ ਦੇ ਲਈ ਕਹਿੰਦੇ ਨੇ, WhatsApp video call ਕਰਨ ਲਈ ਕਹਿੰਦੇ ਨੇ, Facebook Messenger ਦੇ ਨਾਲ ਵੀਡੀਓ ਕਾਲ ਕਰਨ ਲਈ ਕਹਿੰਦੇ ਨੇ। ਨਿੱਜੀ ਜਾਣਕਾਰੀ ਸਾਰੀ ਲੈ ਲੈਂਦੇ ਨੇ। ਕੁਝ ਅਜਿਹੀਆਂ ਗੱਲਾਂ ਵੀ ਹੁੰਦੀਆਂ ਨੇ ਜੋ ਇਤਰਾਜ਼ਯੋਗ ਹੁੰਦੀਆਂ ਨੇ, ਉਹ ਵੀ ਤੁਹਾਡੇ ਤੋਂ ਪੁੱਛ ਲੈਂਦੇ ਨੇ। ਫਿਰ ਉਹ ਤੁਹਾਨੂੰ ਇਮੋਸ਼ਨਲੀ ਤੇ ਮੈਂਟਲੀ ਬਲੈਕਮੇਲ ਕਰਦੇ ਨੇ। ਫਿਰ ਤੁਹਾਨੂੰ ਉਹ ਕਹਿੰਦੇ ਨੇ, ਮੈਨੂੰ ਇੰਨੇ ਪੈਸੇ ਭੇਜ ਤੇ ਤਾਂ ਮੈਂ ਤੈਨੂੰ ਬਖਸ਼ੂੰਗਾ ਜਾਂ ਬਖਸ਼ੂੰਗੀ, ਤੇ ਜੇ ਪੈਸੇ ਭੇਜੋਗੇ ਤਾਂ ਹੀ ਮੈਂ ਵੀਡੀਓ ਡਿਲੀਟ ਕਰੂੰਗੀ, ਤੁਹਾਡੀ ਕਨਵਰਸੇਸ਼ਨ ਜੋ ਵੀ ਆ, ਵੋਇਸ ਚੈਟਿੰਗ ਆ, ਸਾਰੀ ਤਾਂ ਡਿਲੀਟ ਕਰਾਂਗੇ ਅਸੀਂ, ਨਹੀਂ ਤਾਂ ਤੁਹਾਡੀ ਫੈਮਿਲੀ ਜਾਂ social media ਦੇ ਉੱਤੇ ਪਬਲਿਕ ਕਰ ਦਾਂਗੇ ਤੇ ਤੁਹਾਡੀ ਇੰਨੀ ਬਦਨਾਮੀ ਹੋਊਗੀ ਕਿ ਤੁਸੀਂ ਸੋਚ ਨਹੀਂ ਸਕਦੇ। ਇਹ ਚੀਜ਼ ਜਦੋਂ ਕਿਸੇ ਦੇ ਉੱਪਰ ਆਉਂਦੀ ਆ, ਬੰਦਾ ਕਹਿੰਦਾ ਹਾਂ ਮੇਰੀ ਬਦਨਾਮੀ ਹੋਊਗੀ ਯਾਰ, ਵੀ ਪੈਸੇ ਦੇਣੇ ਬਣਦੇ ਨੇ। ਉਹ ਪੈਸੇ ਦੇਣੇ ਸ਼ੁਰੂ ਕਰ ਦਿੰਦੇ ਨੇ ਇੱਕ ਵਾਰੀ। ਜਦੋਂ ਇੱਕ ਵਾਰੀ ਪੈਸੇ ਦੇਣੇ ਸ਼ੁਰੂ ਕਰਤੇ, ਪਹਿਲਾਂ 5000 ਮੰਗਦੇ ਨੇ, ਫਿਰ 10, ਫਿਰ 20, 50, ਇੱਦਾਂ ਕਰਦੇ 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 ਉਹ ਇਨਕਮ ਦਾ ਸਾਧਨ ਬਣਾ ਲੈਂਦੇ ਨੇ ਸਕੈਮਰ ਤੁਹਾਡੇ ਤੋਂ, ਤੇ ਤੁਸੀਂ ਪੈਸੇ ਦੇ ਦੇ ਕੇ ਆਪਣਾ ਘਰ ਖਾਲੀ ਕਰ ਲੈਂਦੇ ਹੋ ਤੇ ਐਟ the and ਵੀ ਤੁਹਾਨੂੰ ਉਹ ਛੱਡਦੇ ਨਹੀਂ, ਤੁਹਾਡੇ ਤੋਂ ਪੈਸੇ ਮੰਗ ਮੰਗ ਕੇ ਤੁਹਾਨੂੰ ਇਮੋਸ਼ਨਲੀ ਟਾਰਗੇਟ ਕਰਦੇ ਨੇ। ਸੋ ਇਹ scams ਜਿਹੜੇ ਨੇ ਆਪਣੇ ਭਾਰਤ ਵਿੱਚ ਵੀ ਹੋ ਰਹੇ ਨੇ, ਬਾਹਰ ਵੀ ਹੋ ਰਹੇ ਨੇ, ਸੋ ਆਪਣੇ ਪੰਜਾਬੀਆਂ ਨਾਲ ਵੀ ਹੋ ਰਹੇ ਨੇ। ਇਹਨਾਂ ਚੀਜ਼ਾਂ ਤੋਂ ਬਹੁਤ ਬਚ ਕੇ ਰਹਿਣਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ scams ਤਾਂ ਜਿਹੜੇ ਹੋ ਰਹੇ ਨੇ, ਚਲੋ ਠੀਕ ਆ, social media dating aaps ਦੇ ਉੱਪਰ ਹੋ ਰਹੇ ਨੇ, ਇਹਨਾਂ ਦੇ ਬਚਾਅ ਕੀ ਹੋ ਸਕਦੇ ਨੇ, ਆਪਾਂ ਇਹਨਾਂ ਨੂੰ ਕਿਵੇਂ ਦੂਰ ਕਰ ਸਕਦੇ ਹਾਂ ਆਪਣੇ ਆਪ ਤੋਂ ਤੇ ਇਹਨਾਂ ਲੋਕਾਂ ਤੋਂ ਖਹਿੜਾ ਕਿੱਦਾਂ ਛੁਡਾ ਸਕਦੇ ਹਾਂ। ਕੋਈ ਜ਼ਿਆਦਾ ਲੰਬੇ ਚੌੜੇ ਸੋਚਣ ਦੀ ਗੱਲ ਨਹੀਂ, ਸਭ ਤੋਂ ਪਹਿਲਾਂ ਤਾਂ ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਹਾਂ, ਅਗਰ ਕੋਈ ਬੰਦਾ ਵੀ ਇੱਛੁਕ ਹੈਗਾ ਵੀ ਹਾਂ ਵੀ ਨਹੀਂ ਇੱਥੇ ਕੋਈ ਕਹਾਣੀ ਨਹੀਂ ਬਣਦੀ, ਚਲੋ ਮੈਂ social media aaps ਦੇ ਥਰੂ ਆਪਣਾ ਰਿਸ਼ਤਾ ਕਰ ਲਵਾਂ, ਪਿਆਰ ਲੱਭ ਲਾਂ, ਕੁਛ ਵੀ ਦੋਸਤ ਬਣਾ ਲਾਂ, ਕੁਛ ਵੀ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਆ, ਤਾਂ ਉਹਨਾਂ ਨੂੰ ਜਿਹੜੀ ਮੈਂ ਵੀਡੀਓ ਤੁਹਾਨੂੰ ਹੁਣ ਦੱਸੀ ਆ ਉਹਦੇ ਬਾਰੇ ਪੂਰਾ ਸਤਰਕ ਰਹਿਣਾ ਚਾਹੀਦਾ ਵੀ ਉਹ ਕਿਹੜੇ ਕਿਹੜੇ ਸ਼ਬਦ ਯੂਜ਼ ਕਰਦੇ ਨੇ। ਮੈਂ ਦੱਸਿਆ ਵੀਡੀਓ 'ਚ ਆਲਰੇਡੀ, ਉਹਨਾਂ ਦਾ ਧਿਆਨ ਰੱਖੋ ਵੀ ਉਹ ਇੰਨੇ ਪਿਆਰ ਭਰੇ ਸ਼ਬਦ ਤੁਹਾਨੂੰ ਬੋਲਣਗੇ, ਮਿੱਠੀਆਂ ਮਿੱਠੀਆਂ ਗੱਲਾਂ ਕਰਨਗੇ ਕਿ ਤੁਸੀਂ ਉਹਦੇ ਨਾਲ ਹੀ ਤੁਸੀਂ ਉਸ ਚੀਜ਼ ਨੂੰ ਹੀ ਸਮਝਣ ਲੱਗ ਜਾਓਗੇ ਵੀ ਉਹ ਬੰਦਾ ਤੁਹਾਡਾ ਆਪਣਾ ਵਾ। ਸੋ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ। ਜਦੋਂ ਵੀ ਤੁਸੀਂ ਕਿਸੇ ਅਜਿਹੇ ਬੰਦਿਆਂ ਨਾਲ ਗੱਲ ਕਰਨੀ ਆ ਤਾਂ ਤੁਸੀਂ ਚੁਕੰਨੇ ਰਹੋ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਬੰਦਾ ਤੁਹਾਡੇ ਨਾਲ ਇੱਕ ਟਰੈਪ ਕਰ ਰਿਹਾ, ਸਕੈਮ ਕਰ ਰਿਹਾ, ਤਾਂ ਤੁਸੀਂ ਉਹਦੀ ਭੋਲੀਆਂ ਭਾਲੀਆਂ ਗੱਲਾਂ ਦੇ ਵਿੱਚ ਫਸਣਾ ਨਹੀਂ। ਨੰਬਰ 2 ਦੇ ਉੱਤੇ ਆਪਣਾ ਕਦੇ ਵੀ ਨਿੱਜੀ ਜਾਣਕਾਰੀ ਸ਼ੇਅਰ ਨਾ ਕਰੋ ਜਦ ਤੱਕ ਤੁਸੀਂ ਉਸ ਬੰਦੇ ਨੂੰ ਪੂਰਾ ਆਪਣੇ ਭਰੋਸੇ 'ਚ ਨਹੀਂ ਲੈ ਲੈਂਦੇ। ਜੇ ਤੁਸੀਂ ਸਹੀ ਹੋ, ਆਪਣੀ ਨਿੱਜੀ ਜਾਣਕਾਰੀ ਕਦੇ ਵੀ ਨਾ ਸ਼ੇਅਰ ਕਰੋ, ਜਿਵੇਂ ਆਪਣਾ WhatsApp mobile number, ਆਪਣਾ ਪਰਸਨਲ ਇਨਫੋਰਮੇਸ਼ਨ, ਬੈਂਕ ਅਕਾਊਂਟ, ਜੇ ਉਹ ਕੁਝ ਵੀ ਨਹੀਂ ਸ਼ੇਅਰ ਕਰਨਾ ਉਹਦੇ ਨਾਲ। ਤੀਜੇ ਨੰਬਰ ਤੇ ਆ ਸਾਈਬਰ ਕ੍ਰਾਈਮ ਦੇ ਵਿੱਚ ਆਪਣੀ ਜਿਹੜੀ ਆ ਰਿਪੋਰਟ ਦਰਜ ਕਰਾਓ, 1930 ਨੰਬਰ ਆ ਤੇ ਬਾਕੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾਉਂਗਾ ਕਿੱਦਾਂ ਆਨਲਾਈਨ ਜਿਹੜੀ ਆ ਤੁਸੀਂ ਕਰ ਸਕਦੇ ਹੋ ਰਿਪੋਰਟ ਦਰਜ, ਤੇ ਲਿੰਕ ਵੀ ਸ਼ੇਅਰ ਕਰ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉਹ ਜਾ ਕੇ ਦੇਖ ਲਿਓ। ਤੇ ਬਾਕੀ ਜੇ ਕਿਸੇ ਨੇ ਸਕੈਮਸ ਦੀ ਵੀਡੀਓਜ਼ ਦੇਖਣੀਆਂ ਨੇ, ਕਿਹੜੇ ਕਿਹੜੇ ਸਕੈਮਸ ਹੋ ਰਹੇ ਨੇ, ਮੈਂ ਦੋ ਵੀਡੀਓ ਪਹਿਲਾਂ ਬਣਾ ਚੁੱਕਿਆ, online frauds ਜਿਹੜੇ ਹੋ ਸਕਦੇ ਆ, ਉਹ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵੀ ਜਿਹੜਾ social media dating aaps ਦੇ ਵਿੱਚ ਆ, ਇਹਦੇ ਵਿੱਚ ਵੀ ਆਪਣੀ ਕ੍ਰੈਡਿਟ ਕਾਰਡ ਵਗੈਰਾ ਦੀ, ਬੈਂਕ ਦੀ ਇਨਫੋਰਮੇਸ਼ਨ ਕਦੇ ਵੀ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਨੀ, ਪਲੱਸ ਆਪਣੀ ਫੈਮਿਲੀ ਬੈਕਗਰਾਉਂਡ ਸ਼ੇਅਰ ਨਹੀਂ ਕਰਨੀ। ਕਈ ਵਾਰੀ ਇਹ ਚੀਜ਼ਾਂ ਤੁਹਾਡੀ ਫੈਮਿਲੀ ਦਾ ਬੇਸ ਬਣਾ ਕੇ ਤੁਹਾਨੂੰ ਇਮੋਸ਼ਨਲੀ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਨੇ। ਸੋ ਇੰਨੀ ਕੁ ਵੀਡੀਓ ਸੀ ਅੱਜ ਦੀ। ਅਗਰ ਵਧੀਆ ਲੱਗੂਗੀ ਤਾਂ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਪੋਰਟ ਕਰਿਓ। ਤੁਹਾਡੀ ਸਪੋਰਟ ਦੀ ਲੋੜ ਆ ਤਾਂ ਕਿ ਹੋਰ ਵਧੀਆ ਵੀਡੀਓ ਬਣਾਈਆਂ ਜਾ ਸਕਣ।